ਜਿਹੜਾ ਇਹ ਖੂਨਦਾਨ ਕੈਂਪ ਹੈ, ਇਹ ਬਾਰ੍ਹਵਾਂ, ਲਗਾਤਾਰ ਬਾਰ੍ਹਵਾਂ ਅ, ਖੂਨਦਾਨ ਕੈਂਪ ਹੈ, ਜਿਹੜਾ ਕਿ ਸ਼੍ਰੀ ਸ਼ਾਦੀ ਲਾਲ ਆਂਗਰਾ ਮੈਮੋਰੀਅਲ ਸੁਸਾਇਟੀ ਦੁਆਰਾ ਲਗਾਇਆ ਜਾ ਰਿਹਾ ਹੈ ਤੇ ਇਹਦੇ ਵਿੱਚ ਮੁੱਖ ਪ੍ਰਬੰਧਕ ਵਿਕਾਸ ਸੋਨੀ ਜੀ ਹੈਗੇ ਆ ਤੇ ਵੱਖ-ਵੱਖ ਪਿੰਡਾਂ ਦੇ ਸ- ਜਿਹੜੇ ਨੌਜਵਾਨ ਪੀੜ੍ਹੀ ਦੇ ਮੁੰਡੇ ਆ ਜਾਂ ਯੂਥ ਕਲੱਬਾਂ ਦੇ ਪ੍ਰਧਾਨ ਹੈ ਜਾਂ ਵੱਖ-ਵੱਖ ਪਿੰਡਾਂ ਦੇ ਸਰਪੰਚ ਸਾਹਿਬਾਨ ਹੈ ਜਾਂ ਨੰਬਰਦਾਰ ਹੈ, ਉਹਨਾਂ ਸਾਰਿਆਂ ਨੇ ਸਮੂਹਿਕ ਰੂਪ ਵਿੱਚ ਖੂਨਦਾਨ ਅਹ, ਕੀਤਾ ਹੈ ਤੇ ਹੁਣ ਤੱਕ ਹਾਲੇ ਵੀ ਚੱਲਦਾ ਪਿਆ, ਕਿਉਂਕਿ ਦੋ ਵਜੇ ਤੱਕ ਚੱਲਣਾ ਹੈ।
Five point two five two. Diksha K school ਦੇ ਵਿਦਿਆਰਥੀ ਦੀਕਸ਼ਾ daughter of Gopal,
ਲਗਭਗ ਇੱਕ ਸੌ ਪਚੱਤਰ unit ਹੋ ਚੁੱਕੇ ਆ ਤੇ ਸਾਨੂੰ ਉਮੀਦ ਹੈ ਇਸ ਵਾਰ ਦੋ ਸੌ ਯੂਨਿਟ ਜਿਹੜੇ ਆ ਉਹ cross ਹੋ ਜਾਣੇ।
non medical, ninety-seven point two ਬੱਚਾ ਲਗਾ ਕੇ ਸਨਮਾਨ ਜ਼ਰੂਰ ਕਰਦੇ ਹਾਂ, ਹੌਸਲਾ ਹੈ।
ਹਰ ਸਾਲ ਲਗਭਗ ਇੱਕ ਸੌ ਅੱਸੀ ਨੱਬੇ ਯੂਨਿਟ ਹੁੰਦੇ ਆ, ਇਸ ਵਾਰ ਦੋ ਸੌ ਤੋਂ ਪਲੱਸ ਹੈ। ਤੇ ਇੱਕ ਹੋਰ ਉਦਮ ਉਪਰਾਲਾ ਜਿਹੜਾ ਕੀਤਾ ਹੈ, ਜਿਹੜੇ ਹੋਣਹਾਰ ਬੱਚੇ ਹੈ, ਜਿਨ੍ਹਾਂ ਨੇ ਪਲੱਸ ਟੂ 'ਚ ਵਧੀਆ ਨੰਬਰ ਲਏ ਹੈ, ਉਹਨਾਂ ਦਾ ਵੀ ਮਾਣ ਸਨਮਾਨ ਕੀਤਾ ਜਾ ਰਿਹਾ ਹੈ।
ਉਸ ਤੋਂ ਬਾਅਦ ਰਾਜਵੀਰ ਕੌਰ, ਡਾਟਰ ਆਫ ਤਰਲੋਚਨ ਸਿੰਘ, ਪਿੰਡ ਚੰਦਵਾਲ, ਮੈਡੀਕਲ, ਚੁਰਾਨਵੇਂ ਪੁਆਇੰਟ ਚਾਰ ਪਰਸੈਂਟ।
ਉਹਨਾਂ ਨੂੰ ਬਕਾਇਦਾ ਮੋਮੈਂਟੋ ਦਿੱਤੇ ਜਾ ਰਹੇ ਹੈ, ਉਹਨਾਂ ਨੂੰ ਕਿਟ ਬੈਗਸ ਦਿੱਤੇ ਜਾ ਰਹੇ ਹੈ, ਜੋ ਕਿ ਅਤੀ ਸ਼ਲਾਘਾਯੋਗ ਕੰਮ ਹੈ।
ਜਸਪ੍ਰੀਤ ਕੌਰ ਜਦੋਂ ਆ ਕੇ ਬੱਚਾ ਮੇਰੇ ਕੋਲ ਆ ਕੇ ਲੈ ਜਾਊਗਾ।
ਪਿਛਲੇ ਸਾਲ ਤੋਂ ਇਹ ਪਰੰਪਰਾ ਸ਼ੁਰੂ ਹੋਈ ਹੈ।
ਉਸ ਤੋਂ ਬਾਅਦ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਆਦਰਸ਼ ਸਕੂਲ ਦੇ ਵਿਦਿਆਰਥੀ ਤਾਰਾ ਸ਼ਰਮਾ, ਇਹਨਾਂ ਦਾ ਵੀ ਫੈਮਿਲੀ ਮੈਂਬਰ ਹੈ ਵਿਵੇਕ ਕੁਮਾਰ, ਦਮਨਪ੍ਰੀਤ ਕੌਰ,
ਇੱਥੇ ਦੱਸਣਾ ਬਣਦਾ ਹੈ, ਮਾਨਯੋਗ ਆਈਜੀ ਸਾਹਿਬ ਸ੍ਰੀ ਲੋਕਨਾਥ ਆਂਗਰਾ ਜੀ ਵੱਲੋਂ ਹਰ ਇੱਕ ਬੱਚੇ ਨੂੰ ਇਹ, ਹਰ ਇੱਕ ਪਰਿਵਾਰ ਨੂੰ ਇਹ ਸੰਦੇਸ਼ ਪਹੁੰਚਾਇਆ ਹੈ ਕਿ ਜੇ ਕੋਈ ਆਰਥਿਕ ਪੱਖੋਂ ਕਮਜ਼ੋਰ ਬੱਚਾ ਹੈ, ਅਗਲੀ ਸਟੱਡੀ ਕਰਨੀ ਚਾਹੁੰਦਾ ਹੈ, ਚਾਹੇ ਉਹ ਆਈਏਐਸ ਬਣਨਾ ਚਾਹੁੰਦਾ ਹੋਵੇ, ਚਾਹੇ ਆਈਪੀਐਸ ਬਣਨਾ ਹੋਵੇ, ਸਾਡੇ ਨਾਲ ਸੰਪਰਕ ਕਰੋ, ਸਾਡੀ ਸੰਸਥਾ ਸਾਰਾ ਖਰਚ ਚੁੱਕੇਗੀ।
ਦਮਨਪ੍ਰੀਤ ਕੌਰ, ਡਾਕਟਰ ਰਵਿੰਦਰ ਸਿੰਘ, ਓਐਸਡੀ ਦੇ ਵਿੱਚੋਂ ਚੁਰਾਨਵੇਂ ਪੁਆਇੰਟ ਦੋ
ਖੁਸ਼ੀ ਹੋਈ ਦੇਖ ਕੇ, ਸਰਦਾਰ ਲਖਵੀਰ ਸਿੰਘ ਜੀ ਹੈ ਕੀਰਤਪੁਰ ਸਾਹਿਬ ਤੋਂ, ਸੱਠ ਸਾਲ ਦੀ ਉਮਰ ਵਿੱਚ ਉਹਨਾਂ ਨੇ ਅੱਜ ਖੂਨਦਾਨ ਕੀਤਾ ਹੈ।
ਫਾਇਰ ਡਾਕਟਰ ਹਰਜਿੰਦਰ ਦਾ ਬਾਬੂ ਮੈਡੀਕਲ ਦੇ ਵਿੱਚੋਂ ਸਤਾਨਵੇਂ ਪੁਆਇੰਟ
ਕਹਿਣ ਦਾ ਭਾਵ ਖੂਨਦਾਨ ਕਰਨਾ ਕੋਈ ਉਮਰ ਮਾਇਨੇ ਨਹੀਂ ਰੱਖਦੀ, ਤੁਹਾਡੇ ਅੰਦਰ ਇੱਛਾ ਸ਼ਕਤੀ, ਤੁਹਾਡੇ ਅੰਦਰ ਜਜ਼ਬਾ ਹੋਣਾ ਚਾਹੀਦਾ, ਖੂਨਦਾਨ ਤੁਸੀਂ ਕਰ ਸਕਦੇ ਹੋ।
ਨੇਹਾ ਕਪੂਰ, ਨੇਹਾ ਕਪੂਰ
ਇੱਕ ਸਾਡੀ ਸਤਿਕਾਰਯੋਗ ਭੈਣ ਨੇ ਵੀ ਖੂਨਦਾਨ ਕੀਤਾ ਹੈ। ਜੀ ਮੈਂ ਇੱਥੇ ਦੱਸਣਾ ਚਾਹੁੰਦਾ, ਇੱਕ ਛੋਟਾ ਜਿਹਾ ਪਿੰਡ ਹੈ ਗੱਗ, ਉੱਥੋਂ ਸਮਾਜ ਭਲਾਈ ਸੰਸਥਾ ਹੈ।
ਚੇਅਰਮੈਨ ਆਮ ਆਦਮੀ ਪਾਰਟੀ ਨਾਲ ਸਾਡੇ ਵਿਚਕਾਰ ਪਹੁੰਚੇ ਨੇ।
ਅੱਜ ਸਮੂਹਿਕ ਰੂਪ ਵਿੱਚ ਸੱਠ ਬੱਚਿਆਂ ਨੇ ਜਿਹੜਾ ਖੂਨਦਾਨ ਕੀਤਾ ਹੈ ਔਰ ਹੈਰਾਨੀ ਦੀ ਗੱਲ ਹੈ ਕਿ ਜਿੱਦਾਂ ਮੇਲਿਆਂ ਨੂੰ ਟਰੈਕਟਰਾਂ ਤੇ ਜਾਂਦੇ ਨੇ ਚੜ੍ਹ ਕੇ, ਖੂਨਦਾਨ ਕਰਨ ਵਾਸਤੇ ਪਿੰਡ ਗੱਗ ਦੇ ਮੁੰਡੇ ਟੈਂਪੂ ਟਰੈਵਲਰ ਬੁੱਕ ਕਰਕੇ ਆਏ ਹੋਏ ਸੀ, ਜੋ ਕਿ ਬਹੁਤ ਖੁਸ਼ੀ ਦੀ ਗੱਲ ਹੈ।
ਸਮਾਂ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਅਠਾਸੀ ਪਰਸੈਂਟ।
ਤੇ ਤੁਸੀਂ ਪੁੱਛਿਆ ਵੀ ਸੰਦੇਸ਼ ਕੀ ਦੇਣਾ ਚਾਹੁੰਦੇ ਆ, ਇਹੀ ਸੰਦੇਸ਼ ਚਾ- ਦੇਣਾ ਚਾਹੁੰਦੇ ਆ ਕਿ ਨਵੀਂ ਪੀੜ੍ਹੀ ਨਸ਼ਿਆਂ ਨੂੰ ਛੱਡ ਕੇ, ਨਸ਼ਿਆਂ ਨੂੰ ਤਿਆਗ ਕੇ ਖੂਨਦਾਨ ਵਰਗੇ ਪੁੰਨ ਦੇ ਕੰਮਾਂ ਵਿੱਚ ਵੱਧ ਤੋਂ ਵੱਧ ਹਿੱਸਾ ਲਵੇ ਤਾਂ ਸਾਡਾ ਪੰਜਾਬ ਮੁੜ ਤੋਂ ਸੋਨੇ ਦੀ ਚਿੜੀ ਬਣ ਜਾਏਗਾ।
ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਮੱਛੀਵਾਲ, ਮੱਛੀਵਾਲ ਤੋਂ ਹਰਪ੍ਰੀਤ ਕੌਰ ਕਿਸਾਨੀ ਸ਼ਰਮਾ, ਚੁਰਾਨਵੇਂ।
ਹਾਂਜੀ ਡਾਕਟਰ ਜੀ, ਦੱਸਿਓ, ਅੱਜ ਬਲੱਡ ਕੈਂਪ ਲੱਗਿਆ ਸੀਗਾ, ਤਾਂ ਕਿੰਨਾ ਕੁ ਯੂਨਿਟ ਹੋ ਗਿਆ ਤੇ ਕਿਆ ਕਹਿਣਾ ਚਾਹੋਗੇ?
ਸ਼੍ਰੀ ਸ਼ਾਦੀ ਲਾਲ ਮੈਮੋਰੀਅਲ ਆਂਗਰਾ ਸੁਸਾਇਟੀ ਵੱਲੋਂ ਲਗਾਤਾਰ ਬਾਰ੍ਹਵਾਂ ਕੈਂਪ ਚੱਲ ਰਿਹਾ ਜੀ। ਇਸ ਸਾਲ ਵੀ ਲਗਭਗ ਇੱਕ ਸੌ ਸਤਾਨਵੇਂ ਯੂਨਿਟ ਹੋ ਚੁੱਕੇ ਨੇ ਤੇ ਹੋਰ ਹੋਣ ਦੀ ਉਮੀਦ ਹੈ।
ਠੀਕ ਹੈ ਜੀ, ਤੇ ਕਿੱਦਾਂ ਦਾ ਉਤਸ਼ਾਹ ਸੀਗਾ ਜੀ ਬੱਚਿਆਂ ਦਾ ਜਿਹੜੇ ਬਲੱਡ?
ਬਹੁਤ ਵਧੀਆ ਉਤਸ਼ਾਹ ਸੀ ਜੀ, ਬਹੁਤ ਮਤਲਬ ਅਹ, ਜਿਹੜੇ ਪੀਜੀਆਈ ਤੋਂ ਮਰੀਜ਼ ਆਉਂਦੇ ਗਰੀਬ ਲੋਕਾਂ ਨੂੰ ਦੋ ਸੌ ਬਲੱਡ ਦੇ ਵਿੱਚ ਉਹਦੇ ਸਾਡਾ ਇੱਕ ਮਹੀਨਾ ਪੂਰਾ ਲਗਭਗ ਅਹ, ਪਾਰ ਹੋ ਜਾਊਗਾ ਜੀ।
ਸੋ ਕਿਆ ਕਹਿਣਾ ਚਾਹੁੰਦੇ ਜੀ ਜਿਹੜਾ ਬਲੱਡ ਕੈਂਪ ਵਾਸਤੇ?
ਨੌਜਵਾਨਾਂ ਨੂੰ ਵੱਧ ਤੋਂ ਵੱਧ ਇਹ ਖੂਨਦਾਨ ਕਰਨਾ ਚਾਹੀਦਾ ਹੈ ਤਾਂ ਕਿ ਕਿਸੇ ਗਰੀਬ ਨੂੰ, ਕਿਸੇ ਲੋੜਵੰਦ ਮਰੀਜ਼ ਨੂੰ ਬਲੱਡ ਮਿਲ ਸਕੇ।